ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਪਿੰਡ ਬਾਜਾਖਾਨਾ, ਜੈਤੋ ਇਹਨੂੰ ਤਹਿਸੀਲ ਲੱਗਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਤੇ ਹਾਈਵੇ ਦੇ ਉੱਤੇ ਹੀ ਇਹ ਘਰ ਹੈ। ਕੋਟਕਪੂਰੇ ਤੋਂ ਬਠਿੰਡਾ ਜਦੋਂ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਮੇਨ ਸੜਕ ਜਿਹੜੀ ਇੱਥੋਂ ਦੀ ਲੰਘਦੀ ਹੈ, ਉਸੇ ਉੱਤੇ ਇਹ ਡੇਅਰੀ ਫਾਰਮ ਜਾਂ ਇਹ ਘਰ ਜਿਹੜਾ ਆ ਜਾਂਦਾ, ਜਿੱਥੇ ਬਾਈ ਜੀ ਵਪਾਰ ਦਾ ਕੰਮ ਕਰਦੇ ਆ। ਮੱਝਾਂ ਹੁੰਦੀਆਂ ਹਰ ਰੋਜ਼ ਵਿਕਰੀ ਵਾਲੀਆਂ, ਨਗ ਇੰਨੇ ਕੁ ਹੁੰਦੇ ਆ ਵੀ ਜਿਹਨੇ ਮੱਝ ਖਰੀਦਣੀ ਹੈ ਉਹ ਖਾਲੀ ਨਹੀਂ ਮੁੜਦਾ, ਇੰਨੇ ਕੁ ਪਸ਼ੂ ਇੱਥੇ ਵਿਕਰੀ ਵਾਲੇ ਬਾਈ ਹੋਰੀ ਰੱਖਦੇ ਆ। ਇੱਕ ਵਾਰ ਬਾਹਰ ਖੜੀਆਂ 6 ਮੱਝਾਂ ਤੁਸੀਂ ਦੇਖ ਲਈਆਂ ਜਿਹੜੀਆਂ ਸੂਈਆਂ ਸਵਾਈਆਂ। ਇਹ ਤੋਂ ਇਲਾਵਾ ਅੰਦਰਲੇ ਪਾਸੇ ਜਿਵੇਂ ਮੱਝ ਅਜੇ ਸੂ ਕੇ ਹਟੀ, ਜੇਰ ਇਹਦੀ ਪੈ ਰਹੀ ਹੈ, ਕੁਛ ਹੋਰ ਝੋਟੀਆਂ ਖੜੀਆਂ, ਫਿਰ ਵੀਡੀਓ ਬਣਾਵਾਂਗੇ, ਉਹਦੇ ਚ ਦਿਖਾਵਾਂਗੇ। ਇੱਕ ਗੱਭਣ ਝੋਟੀ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾ ਦੇਣੀ ਹੈ। ਨਗ ਟੋਟਲ 7, ਵੀਡੀਓ ਨੂੰ ਲਾਸਟ ਤੱਕ ਦੇਖਿਓ। ਇੱਕ ਹੱਥ ਬੰਨ੍ਹ ਕੇ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਸੂਈਆਂ ਸਵਾਈਆਂ ਮੱਝਾਂ ਦਾ 2 ਟਾਈਮ ਦੁੱਧ ਇੱਥੋਂ ਚੋ ਲਿਓ, ਉਦੋਂ ਬਾਅਦ 'ਚ ਘਰੇ ਲਿਜਾ ਕੇ ਤੁਸੀਂ ਕਿੰਨਾ ਚੋਣੇ ਆ ਉਹ ਤੁਹਾਡੀ ਸੇਵਾ ਤੇ ਤੁਹਾਡੀ ਸਮਝ ਹੈ। ਸੋ ਤਸੱਲੀ ਇੱਥੇ ਫੁੱਲ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ 2 ਚੱਲਣਗੇ ਜਿਹਦੇ ਤੇ ਤੁਸੀਂ ਕਾਲ ਕਰਨੀ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ, ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਾਂਗੇ ਸ਼ੁਰੂਆਤ ਅੱਜ ਦੀ ਇਸ ਵੀਡੀਓ ਦੀ। ਧਰਮਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਧਰਮਵੀਰ, ਅੱਜ 7 ਮੱਝਾਂ ਆਪਾਂ ਦਿਖਾਵਾਂਗੇ, 6 ਸੂਈਆਂ ਸਵਾਈਆਂ, ਇੱਕ ਗੱਭਣ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਬਾਈ, ਸੂਈ ਨੂੰ ਦਿਨ 5 ਹੋ ਗਏ ਇਹਨੂੰ, ਤੇ ਇਸ ਟਾਈਮ ਇਹ ਥੱਲੇ 15 ਲੀਟਰ ਦੁੱਧ ਹਾਜ਼ਰ ਹੈ ਜੀ।
ਠੀਕ ਹੈ। ਕੋਈ ਵੀ ਭਰਾ 2 ਟਾਈਮ 3 ਟਾਈਮ ਤੋਂ।
ਦੋ ਟਾਈਮ ਤਿੰਨ ਟਾਈਮ ਸੂਈ ਵੀ ਹੈ, ਸਾਰੇ ਉਹਲੇ ਚੱਕੇ ਹੋਏ ਬਾਈ ਜੀ। ਇੱਥੇ ਚੋਵੇ ਆਪਣੇ ਕੋਲੇ ਰਵੇ, ਰਹਿਣ ਦਾ ਪ੍ਰਬੰਧ ਹੈ।
ਠੀਕ ਹੈ,
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਬਾਈ, ਆਪਣੇ ਘਰੇ ਇੰਨਾ ਦੁੱਧ ਹੈ।
ਠੀਕ ਹੈ, ਹਾਂ
ਗਾਂ ਵਾਲੇ ਜੇ 17 ਦੇ ਦੇ, ਇਹ 15 ਦੇ ਰੁਕ ਜੇ, ਗਾਂ ਆਪਾਂ ਕਹਿ ਨਹੀਂ ਸਕਦੇ ਜੀ।
ਠੀਕ ਹੈ, ਉਹ ਅਗਲੇ ਘਰੇ ਅਗਲੇ ਦੀ ਸੇਵਾ ਹੈ।
ਹਾਂ, ਅਗਲੇ ਦੀ ਗਾਂ ਕਿਸਮਤ ਸੇਵਾ ਜੀ।
ਰੇਟ ਕੀ ਰਹਿਣਾ ਤੁਹਾਨੂੰ?
ਰੇਟ ਬਾਈ ਸਾਰੀਆਂ ਦੇ ਫੋਨ ਤੇ ਹੋਣਗੇ ਜੀ।
ਠੀਕ ਹੈ, ਖੋਲੀ ਬਾਈ। ਦੋਸਤੋ ਬੱਚਾ ਇਹਦੇ ਨਾਲ ਕੱਟਾ ਲਵਾ ਬੱਚਾ ਤੁਸੀਂ ਦੇਖ ਲਿਓ।
ਬਾਕੀ ਰੀਅਲ ਆ ਜੀ। ਹਾਂ, ਸੂਈ 5 ਤੋਂ 6 ਦਿਨ ਨਹੀਂ ਹੋਇਆ, 15 ਲੀਟਰ ਦੁੱਧ ਹਾਜ਼ਰ ਕਰ ਗਈ ਹੈ ਝੋਟੀ।
ਠੀਕ ਹੈ, ਠੀਕ ਹੈ।
ਇੰਨਾ ਦੁੱਧ ਮਿਲ ਲਈ ਹੁਣ ਕੋਈ ਬੱਚਾ ਖੋਲ।
ਉਹ 15 ਲੀਟਰ ਬੌਲਾ ਜਿਹੜਾ ਇਸ ਟਾਈਮ ਮਿਹਨਤੀ ਕਰ ਸਕਦੇ ਹੋ ਤੁਸੀਂ, ਪਤਲੀ ਚਮੜੀ ਦੀ ਹੈ, ਹਵਾਨਾ ਤਾਂ ਤੱਕ ਦਾ, ਸਿੰਗ ਸੋਹਣਾ ਹੈ, ਅਗਾੜੀ ਚੰਗੀ ਦਿੰਦੀ ਹੈ।
ਪੂਰੀ ਬਰੀਕ ਹੈ, ਕਰਮ ਵਾਲੀ, ਦੁੱਧ ਵਾਲੀ।
ਦੇਖੋ ਹਵਾਨਾ ਕਰਮ ਵਾਲੀ ਦਾ, ਸੋਹਣੀ ਝੋਟੀ ਆ ਦੋਸਤੋ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਚੌੜਾ ਹਵਾਨਾ, ਮੁੱਢ ਦੇ ਵਿੱਚੋਂ ਜੋਸ਼ ਵਾਲਾ, ਮੁੱਢ ਚੋਂ ਪੂਛ ਵੀ ਬਰੀਕ ਹੈ। ਇਹ ਇਹਦੇ ਨਾਲ ਕੱਟਾ ਹੈ। ਲੈ ਚੱਲੀ ਬਾਈ। ਸੋ ਦੂਜਾ ਸੂਆ ਝੋਟੀ, ਬਿਊਟੀ ਵੀ ਚੰਗੀ ਹੈ ਝੋਟੀ 'ਚ ਤੇ ਦੁੱਧ ਵਾਲੇ ਪੱਖ ਤੋਂ ਵੀ ਚੰਗੀ ਝੋਟੀ ਹੈ। ਬਿਲਕੁਲ ਪਤਲੀ ਪੂਛ ਤੇ ਪਤਲੀ ਚਮੜੀ ਹੈ ਇਹਦੀ। ਹਵਾਨਾ ਦੇਖੋ ਚੌੜਾਈ ਕਿੰਨੀ ਕੁ ਹੈ। ਸੋ ਇਹ ਤੁਸੀਂ ਦੇਖੋ ਪਹਿਲੇ ਨੰਬਰ ਤੇ ਝੋਟੀ। ਜਾਣਦੇ ਬਾਈ ਸਟਰਕਚਰ ਇਹਦਾ ਫੇਰ ਦੇਖ ਲਓ ਤੁਸੀਂ, ਚੰਗਾ ਸੋਹਣਾ ਹਵਾਨਾ ਦੀਂਦਾ।
ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਦੋਸਤੋ, ਲਗਭਗ ਟਾਈਮ 4:30 ਦੇ ਆਸ-ਪਾਸ, 4 ਦੇ ਆਸ-ਪਾਸ ਦਾ ਹੋਊਗਾ। ਖੈਰ ਬਾਕੀ ਮੈਂ ਮੋਬਾਈਲ ਦੇਖਿਆ ਨਹੀਂਗਾ, ਲਗਭਗ 4 ਵਜੇ ਦੇ ਆਸ-ਪਾਸ ਦੀ ਇਹ ਵੀਡੀਓ ਹੈ। 3:57 ਹੈ। ਸੋ ਇਹ ਤੋਂ ਬਾਅਦ ਚ 2 ਨੰਬਰ ਤੇ ਵੀ ਸੂਈ ਸਵਾਈ ਝੋਟੀ ਦਿਖਾਊਂਗਾ। ਮੈਂ ਇਹ ਵੀਡੀਓ ਦੇ ਵਿੱਚ ਹਰੇਕ ਵੈਸੇ ਜਿੰਨੀਆਂ ਵੀਡੀਓ ਬਣਾਉਣੇ ਆ, ਸ਼ੁਰੂ 'ਚ ਇਹ ਗੱਲ ਕਹੀਦੀ ਆ ਵੀ ਪਸ਼ੂ ਦੀ ਤਸੱਲੀ ਤੁਸੀਂ ਕਰਨੀ ਹੈ। ਇੱਥੇ ਜਿਹੜਾ ਹਾਜ਼ਰ ਦੁੱਧ ਹੈ ਇਦੋਂ ਘਟੂਗਾ ਨਹੀਂਗਾ ਉਹਨਾਂ ਜਿੰਨਾ ਤੁਹਾਨੂੰ ਦੱਸਿਆ, ਤੁਹਾਡਾ ਹੱਕ ਹੈ। ਵੀਡੀਓ ਇੱਕ ਸਬੂਤ ਹੁੰਦੀ ਹੈ, ਇੱਕ ਰਿਕਾਰਡ ਹੁੰਦਾ, ਹਿੰਮਤ ਤੁਹਾਡੀ ਹੈ। 2 ਨੰਬਰ ਤੇ ਝੋਟੀ ਇੱਕ ਹੋਰ ਤੁਹਾਨੂੰ ਦਿਖਾਉਣਾ, ਚੰਗਾ ਥਣ ਦੀਂਦਾ ਤੇ ਹਵਾਨਾ ਵੀ ਇਹਦਾ ਫਿਟਿੰਗ ਵਾਲਾ ਹੀ ਹੈ। ਤਰਨਵੀਰ ਭਾਈ, 2 ਨੰਬਰ ਵਾਲੀ ਝੋਟੀ।
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ 9 ਤੋਂ 10 ਦਿਨ ਹੋ ਗਏ ਉਹਨੇ ਸੂਈ ਨੂੰ।
ਠੀਕ ਹੈ।
ਮਗਰ ਕੱਟੀ ਇਹਦੇ ਜੀ। ਇਹਦਾ ਦੁੱਧ ਹੁਣ ਹੋਊਗਾ 17 ਤੋਂ ਬਾਹਰ ਹੋਊਗਾ, 17 ਮੰਨ ਕੇ ਕੋਈ ਵੀ ਬੰਦਾ ਲੈ ਜਾਊ।
ਠੀਕ ਹੈ।
ਇਸ ਟਾਈਮ 17 ਲੀਟਰ ਕੋਈ ਮਿਲ ਲੇ ਜੀ, ਸੂਈ ਨੂੰ 9 ਤੋਂ 10 ਦਿਨ ਹੋਏ ਨੇ।
ਠੀਕ ਹੈ, ਓਕੇ। ਸੋ ਦੋਸਤੋ 17 ਲੀਟਰ ਦੁੱਧ, ਵੱਡੇ ਕੱਦ ਕਾਠ ਦੀ ਇਹ ਝੋਟੀ, ਵੱਡੀ ਝੋਟੀ ਹੈ, ਲੰਬਾਈ ਇਹਦੀ ਫੁੱਲ ਹੈ, ਹਾਈਟ ਇਹਦੀ ਚੰਗੀ ਹੈ।
ਹਾਂਜੀ,
ਬੱਚਾ ਇਹਦੇ ਨਾਲ ਕੱਟੀ, ਕੱਟੀ ਤੁਹਾਨੂੰ ਦਿਖਾ ਵੀ ਦੇਵਾਂਗਾ। ਵੈਸੇ ਤੁਸੀਂ ਇਹਦਾ ਹਵਾਨਾ ਦੇਖੋ ਕਰਮਾਂ ਵਾਲੀ ਦਾ,
ਚੋਣ ਚਾਣ ਬਹੁਤ ਚੰਗਾ, ਖੁੱਲਾ ਚੋਣ ਆ ਬਾਈ ਜੇ।
ਪੱਕੇ ਹਵਾਨੇ ਦੀ ਝੋਟੀ ਹੈ, ਚਵਾਈ ਚੰਗੀ ਹੈ ਬਾਈ ਕਹਿੰਦਾ। ਸੋ ਬਣਤਰ ਇਹਦੀ ਦੇਖੋ ਤੁਸੀਂ ਦੋਸਤੋ, ਕਿੱਡੀ ਚੰਗੀ ਸੋਹਣੀ ਬਣਤਰ ਦੀ ਇਹ ਝੋਟੀ। 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸਟਰਕਚਰ ਦੇਖੋ ਕਰਮਾਂ ਵਾਲੀ ਦਾ। ਬਾਕੀ ਪਾਸ ਕੋਲੋਂ ਆ ਕੇ ਕਰ ਲਿਓ ਪਸ਼ੂ, ਕਿਉਂਕਿ ਸੂਏ ਸਵਾਏ ਪਸ਼ੂ ਨੂੰ ਤੁਸੀਂ ਚੋ ਕੇ ਦੇਖਣਾ ਹੁੰਦਾ। ਹਾਜ਼ਰ ਦੁੱਧ ਤੁਹਾਨੂੰ ਇਹਦਾ ਜਿਹੜਾ ਦੱਸਾਂਗੇ। ਸੋ ਢਾਂਚਾ ਤੁਸੀਂ ਇਹਦਾ ਦੇਖੋ, ਚਵਾਈ ਚੰਗੀ ਹੈ ਦੋਸਤੋ, ਧਾਰਾਂ ਦੇਖ ਲਓ ਤੁਸੀਂ।
ਬਾਕੀ ਜੇ ਪਸ਼ੂ ਚੰਗੇ ਲੈਣਾ, ਬਾਕੀ ਸੀਲ ਸ਼ਰੀਫ ਤਾਂ ਕੁਦਰਤੀ ਗੱਲ ਹੁੰਦੇ ਆਪਣੇ ਪਸ਼ੂ।
ਠੀਕ ਹੈ, ਚੱਲ ਬਾਈ ਤੋਰ ਦੇ।
ਚੱਲ
ਸੋ ਇਹ ਝੋਟੀ ਦੋਸਤੋ ਦੇਖੋ, ਲਿਆ ਵੀਰੇ ਵਾਪਸ। ਸੋ ਇਹਦੇ ਨਾਲ ਇਹ ਕੱਟੀ ਦੋਸਤੋ, 9 ਤੋਂ 10 ਦਿਨਾਂ ਦੀ ਸੂਈ, 17 ਲੀਟਰ ਦੁੱਧ ਇਸ ਟਾਈਮ ਇੱਥੋਂ ਮਿਣਤੀ ਕਰਕੇ ਲੈ ਜਾਓ। ਉਦੋਂ ਬਾਅਦ ਚ ਤੁਸੀਂ ਇਹਦਾ 20 ਚੋ ਲਿਓ ਤੇ ਤੁਹਾਡੇ ਕੋਲ ਜਾ ਕੇ ਇਹ 12 ਤੇ 15 ਤੇ ਰਹਿ ਜੇ, ਉਹ ਤੁਹਾਡੀ ਸੰਭਾਲ ਹੈ। ਇਸ ਟਾਈਮ 17 ਲੀਟਰ ਹਾਜ਼ਰ ਹੈ। ਸੋ ਇਹ ਦੂਜਾ ਸੂਆ ਤਾਜੀ ਸੂਈ ਵੀ ਝੋਟੀ ਤੁਸੀਂ ਇਸ ਟਾਈਮ ਸਕਰੀਨ ਉੱਤੇ ਦੇਖ ਰਹੇ ਹੋ। ਤਰਨਵੀਰ ਭਾਈ, ਜਿਹੜੀ 3 ਨੰਬਰ ਤੇ ਝੋਟੀ ਹੈ,
ਇਹ ਵੀ ਦੂਜਾ ਸੂਆ ਬਾਈ, ਛਿੱਗੀ ਹੈ ਝੋਟੀ। ਇਹਨੂੰ ਸੂਈ ਨੂੰ ਹੋ ਗਏ ਤਕਰੀਬਨ 9-10 ਦਿਨ ਇਹਨੂੰ ਹੋ ਗਏ ਸੂਈ ਨੂੰ ਅੱਜ।
ਠੀਕ ਹੈ,
ਇਹ ਤੇ ਲਈ 17 ਲੀਟਰ ਹਾਜ਼ਰ ਹੈ ਬਾਈ।
ਠੀਕ ਹੈ, ਤੋਰੀ ਬਾਈ।
ਜਿੰਨਾ ਤੋਂ ਦੱਸਿਆ ਬਾਈ ਉਨਾ ਹਾਜ਼ਰ ਹੋਊਗਾ, ਜੇ 17 ਦੱਸਿਆ 17.5 ਨਿਬੜੂਗਾ, ਐ ਨਹੀਂ ਵੀ 16 ਰਹਿ ਜਾਊਗਾ।
ਠੀਕ ਹੈ,
ਹਾਂ, ਤੇ ਸੂਈਆਂ ਸਵਾਈਆਂ ਸਾਰਾ ਕੁਝ ਸਾਹਮਣੇ ਬਾਈ, ਕੋਈ ਚਵਾਈ ਚ ਨਹੀਂ ਨੁਕਸ, ਕੋਈ ਇਹਨਾਂ ਦੇ ਹਿੱਲ ਚੁੱਲ ਚ ਨਹੀਂ।
ਸਹੀ ਹੈ, ਓਕੇ। ਸੋ ਇਹ ਵੀ ਝੋਟੀ ਦੇਖੋ ਤੁਸੀਂ,
18 ਹੀ ਹੈ ਜੀ, ਅਸੀਂ 17 ਕਿਲੋ ਘੱਟ ਦੱਸ ਦੇ।
ਸਹੀ ਹੈ।
ਬਹੁਤ ਮੁੜ ਕੇ ਕੱਲ ਨੂੰ ਗੱਲ ਦੇਣੀ ਆ। ਉਹ ਬੱਚਾ ਖੁੱਲ ਗਿਆ।
ਝੋਟੀ ਦੀ ਚੌੜਾਈ ਦੇਖਿਓ ਉੱਤੋਂ, ਕਿਸੇ ਚੰਗੀ ਸੰਭਾਲ ਵਾਲੇ ਵੀਰ ਕੋਲ ਸੀ, ਚੰਗੀ ਪਲੀ ਵੀ ਝੋਟੀ ਹੈ ਦੱਸੋ। ਉੱਤੋਂ ਪੁੜੇ ਜਿਹੜੇ ਅਗਲੇ ਹੱਡ ਹੈ ਜਿਹੜੇ 3 ਫੁੱਟ ਵਾਂਗੂ ਚੌੜੇ ਹੋਣਗੇ। ਢਾਂਚਾ ਤੁਸੀਂ ਇਹਦਾ ਦੇਖ ਹੀ ਲਓ। ਹਵਾਨੇ ਤੇ ਨਾੜਾਂ ਵੀ ਸੋਹਣੀਆਂ ਦੀਂਦੀਆਂ, ਬਾਕੀ ਸੂਈ ਸਵਾਈ ਝੋਟੀ, ਦੁੱਧ ਚੋ ਸਕਦੇ ਹੁੰਦੇ ਹੋ ਤੁਸੀਂ।
ਬਾਕੀ ਠੰਡੀ ਸੀ।
ਦੇਖ ਸਕਦੇ ਹੋ, ਮੂੰਹ ਵੀ ਭਾਵੇਂ ਫੜ ਲਓ। ਠੀਕ ਹੈ, ਓਕੇ ਬਾਈ। ਤੋਰੀਂ ਬਾਈ ਇਹਨੂੰ ਸੰਦੀਪ। ਸਿੰਗ ਦੇਖੋ ਝੋਟੀ ਦਾ, ਹਵਾਨੇ ਤੇ ਨਾੜਾਂ, ਥਣ ਦਾ ਸਾਈਜ਼, ਹਵਾਨੇ ਦੀ ਬਣਾਵਟ ਉਹ ਤੁਸੀਂ ਦੇਖ ਲਓ। 17 ਲੀਟਰ ਇਹਦੇ ਥੱਲੇ ਹਾਜ਼ਰ ਹੈ ਦੱਸੋ ਇਸ ਟਾਈਮ।
ਬੈਟਿੰਗ ਵਾਲਾ ਹਵਾਨਾ ਜੀ, ਬਾਕੀ ਨਾੜਾਂ ਨੂੜਾਂ ਦੇਖੋ ਜੀ, ਕੱਲੀ ਕੱਲੀ ਨਾੜ ਆ ਦੇ ਵਿੱਚ।
ਝੋਟੀ ਬੜੀ ਸੋਹਣੀ ਪਲੀ, ਕੱਟਾ ਇਹਦੇ ਨਾਲ ਬੱਚਾ। ਸੋ ਇਹ 3 ਨੰਬਰ ਤੇ ਦੱਸੋ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਟੋਟਲ 6 ਝੋਟੀਆਂ ਸੂਈਆਂ ਸਵਾਈਆਂ ਤੇ ਇਹ ਤੋਂ ਇਲਾਵਾ ਇੱਕ ਤੁਹਾਨੂੰ ਗੱਭਣ ਝੋਟੀ ਦਿਖਾਊਂਗਾ। ਪਸ਼ੂ ਇੱਥੇ ਬਹੁਤ ਹੁੰਦੇ ਵਿਕਰੀ ਵਾਲੇ, ਹਰ ਟਾਈਮ ਰਹਿੰਦੇ ਆ। ਜਿਵੇਂ ਜਿਵੇਂ ਤੁਸੀਂ ਇਹ ਵੇਖਦੇ ਜਾਓਗੇ, ਬਾਕੀ ਅੰਦਰ ਜਿਹੜਾ ਉਹ ਬਰਾਂਡਾ ਫੇਰ ਭਰਿਆ ਹੋਇਆ ਹੀ ਆ ਸੁੱਖ ਨਾਲ, ਫੇਰ ਦੁਬਾਰਾ ਵੀਡੀਓ ਛੇਤੀ ਲਾ ਦੇਣੀ ਹੈ। ਵੀਡੀਓ ਹੁਣ ਰੂਟੀਨ 'ਚ ਤੁਹਾਨੂੰ ਦਿਖਾਉਂਦੇ ਹੀ ਰਹਿਣਾ। ਤਨਵੀਰ ਬਾਈ, 4 ਨੰਬਰ ਵਾਲੀ ਮੱਝ।
ਇਹ ਤੀਜਾ ਸੂਆ ਬਾਈ ਜੀ ਸੂਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਬਾਈ, ਕੱਟੀ ਆ ਮਗਰ ਇਹਦੇ।
ਠੀਕ ਹੈ।
ਤੇ ਦੁੱਧ 17 ਹੀ ਹੋਊਗਾ, ਇਸ ਲਈ 16 ਲੀਟਰ ਕੋਈ ਮੰਨ ਲੇ ਬਾਈ।
ਠੀਕ ਹੈ।
ਹਾਂਜੀ।
ਦੋਸਤੋ ਕੱਟੀ ਨਾਲ, ਸੂਆ ਤੀਜਾ, 17 ਲੀਟਰ ਇਹਦੇ ਥੱਲੋਂ ਮਿਣਤੀ ਕਰਕੇ ਲੈ ਲਓ। ਸਿੰਗ ਬੜਾ ਸੋਹਣਾ, ਵਜਨ ਦੇਖੋ ਮੱਝ ਦਾ।
ਉਹ 17 ਹੀ, 16 ਮੰਨ ਕੇ ਲੈ ਲਓ ਕੋਈ ਵੀ ਬਾਈ।
ਠੀਕ ਹੈ।
ਇਹਦੇ ਮਗਰ ਕੱਟੀ ਹੈ।
ਉਹ ਬੱਚਾ ਕੱਟੀ ਇਹਦੇ ਨਾਲ।
ਤੇਰੀ ਭੈਣ ਦੀ।
ਸੋ 16 ਲੀਟਰ ਇਸ ਟਾਈਮ ਹਾਜ਼ਰ ਦੁੱਧ ਇਹਦੇ ਥੱਲੇ ਹੈ। ਭਲਵਾਨਾਂ ਵਰਗੀ ਸਿਹਤ ਹੈ ਇਹਦੀ। ਘੁਮਾ ਲਈ ਬਾਈ। ਇਹਦੇ ਵੀ ਪੁੜਿਆਂ ਪੜਿਆਂ ਦੀ
ਜਿਹੜਾ ਕੋਈ ਮਰਜ਼ੀ ਸਿੱਧੀ ਆ।
ਖਾਣ ਪੀਣ ਦੀ ਖੁੱਲ੍ਹੀ ਬਾਈ ਦੱਸ ਰਿਹਾ, ਤੇ ਖਾਣ ਪੀਣ ਦੀ ਖੁੱਲ੍ਹੀ ਤਾਂ ਅੰਦਾਜ਼ਾ ਹੁੰਦਾ ਫੇਰ ਹੀ ਇੰਨੀ ਜਿਹੜੀ ਉਹ ਫੈਟ ਚੜ੍ਹਦੀ ਹੈ ਪਸ਼ੂ ਤੇ, ਜਿਹੜਾ ਖੁਰਾਕ ਖਾਊਗਾ ਨਹੀਂ ਤਾਂ ਪਸ਼ੂ ਲਿੱਸਾ ਹੋ ਜਾਂਦਾ। ਸੋ ਹੁਣ ਫੇਰ ਇਹਦਾ ਹਵਾਨਾ ਦੇਖੋ, ਪੂਛ ਮੁੱਢ ਚੋਂ ਬਰੀਕ ਹੈ ਦੋਸਤੋ ਇਹ। ਕਈ ਭਰਾ ਸਾਈਲੇਜ ਵਗੈਰਾ ਮੱਝਾਂ ਨੂੰ ਪਾਉਣ ਲੱਗ ਜਾਂਦੇ, ਉਹਦੇ ਨਾਲ ਪਸ਼ੂ ਮੋਟਾ ਹੋ ਜਾਂਦਾ ਹੈ।
ਸੰਭਾਈ ਬਹੁਤ ਚੱਕੀ ਵਾਲੇ ਘਰੋਂ ਬਾਈ ਜੀ ਆਈ ਹੈ।
ਅੱਛਾ, ਬਾਕੀ ਸਾਈਲੇਜ ਪਾਇਆ ਜਾ ਸਕਦਾ ਪਰ ਇੱਕ ਲਿਮਟਿਡ ਮਾਤਰਾ ਦੇ ਵਿੱਚ, ਵੀ ਪਸ਼ੂ ਜ਼ਿਆਦਾ ਮੋਟਾ ਨਾ ਹੋਵੇ, ਤਾਂ ਫੇਰ ਖੁਰਾਕ ਹਰੇਕ ਚੰਗੀ
ਬਾਕੀ ਵੇਖਣ ਨੂੰ ਐ ਲੱਗਦੀ ਬਾਈ ਮੈਂਹ ਵੀ ਮੋਟੀ ਆ, ਦੁੱਧ ਨਹੀਂ ਦੇਣਾ। ਵੇਖਣ ਨੂੰ ਐ ਲੱਗਦੀ, ਪਰ ਮੈਂਹ ਦੁੱਧ ਵਾਲੀ ਹੈ ਕਿਉਂ ਹੁਣ ਦੁੱਧ ਪਤਾ ਹੀ ਲੱਗ ਗਿਆ ਆਪਾਂ ਨੂੰ, 16 17 ਲੀਟਰ ਹਾਜ਼ਰ ਹੈ ਇਹਦੇ ਥੱਲੇ।
ਸਹੀ ਸਹੀ।
ਬਾਕੀ ਆ ਚੱਕੀ ਵਾਲੇ ਘਰੋਂ ਆਈ, ਸੰਭੀ ਜ਼ਿਆਦੇ ਹੈ।
ਠੀਕ ਹੈ।
ਹਾਂ।
ਇਦੋਂ ਅੱਗੇ ਜਿਹੜੀ ਝੋਟੀ ਤਰਨਵੀਰ?
ਉਹ ਪਹਿਲਾ ਸੂਆ ਸੂਈ ਹੈ ਬਾਈ, ਛੇ ਦੰਦ ਹੈ ਉਹ, ਮਤਲਬ ਕੱਲ ਸੁਬਾਹ ਸੂਈ ਝੋਟੀ। ਪਹਿਲੇ ਨਾ ਕੋਈ ਔਲ ਨਹੀਂ, ਸ਼ੌਲ ਨਹੀਂ, ਭੂਰਾ ਵੀ।
ਠੀਕ ਹੈ, ਕੱਚਾ ਨਾੜੂਆ ਦੋਸਤੋ ਹਿੱਲੀ ਜਾਂਦਾ ਬੱਚੇ ਦਾ।
ਹਾਂ, ਕੱਲ ਤੜਕੇ ਸੂਈ ਹੈ। ਤਕਰੀਬਨ ਕੱਟੀ ਥੱਲੇ ਆਏ ਨੇ ਵੀ ਹੁਣ ਇਸ ਟਾਈਮ ਜਮਾਂ ਸਾਫ਼ ਕਰ 10 ਕਿਲੋ ਬੌਲੀ ਹੋਊਗੀ ਥੱਲੇ ਵੀ।
ਅੱਛਾ,
ਹਾਂ, 10 ਕਿਲੋ ਬੌਲੀ ਕੱਟੀ ਥੱਲੇ।
ਚੰਗੀ ਪਲ ਕੇ ਸਾਂਭ ਕੇ ਝੋਟੀ ਪਹਿਲਾ ਸੂਆ ਸੂਈ ਆ, ਫੁੱਲ ਉੱਚੀ ਲੰਬੀ, ਮੇਰੇ ਖਿਆਲ ਚ ਸਾਰੀਆਂ ਹੀ ਮੱਝਾਂ ਚ ਉੱਚੀ ਹੋਊਗੀ ਇਹ ਕਰਮਾਂ ਦੀ।
ਬਹੁਤ ਜ਼ਿਆਦਾ ਕੱਦ ਕਾਠ ਹੈ।
ਸਿੰਗ ਦੇਖੋ,
ਬੱਚਾ ਕੱਟੀ ਹੈ ਮਗਰ ਦੀ।
ਇਹ ਬੱਚਾ ਕੱਟੀ ਇਹਦੇ ਨਾਲ ਤੇ ਨਾੜੂਆ ਕੱਚਾ ਨਾਲ।
ਪਿੱਛੇ ਕਰ।
ਸੋ ਤੁਰਦੀ ਤੋਂ ਹਵਾਨਾ ਦੇਖ ਲਓ ਕਰਮਾਂ ਵਾਲੀ ਦਾ।
ਬਾਕੀ ਇਹਦਾ ਪਹਿਲਾ ਸੂਆ ਕਰਮ ਵਾਲੀ ਇੱਕ ਮਹੀਨੇ ਤੱਕ ਨਿਕਲੀ ਜਾਣਾ ਬਈ ਇਹਨੇ।
ਵੱਡੇ ਕੱਦ ਕਾਠ ਦੀ ਝੋਟੀ ਆ, ਹਜੇ ਕੱਲ ਹੀ ਸੂਈ ਆ ਦੋਸਤੋ, ਹਜੇ ਦਿਨ ਲਊਗੀ ਨਿਖਰਨ ਚ ਪੂਰਾ। ਬਣਾਵਟ ਇਹਦੀ ਵੀ ਪਿੱਠ ਪੁੜੇ ਦੀ ਸੋਹਣੀ ਹੈ। ਕੱਟੀ ਇਹਦੇ ਨਾਲ ਤੇ ਕੱਟੀ ਵੀ ਤੁਸੀਂ ਦੇਖੋ ਚੰਗੇ ਕੱਦ ਕਾਠ ਦੀ, ਸਿੰਗ ਸੋਹਣਾ ਝੋਟੀ ਦਾ ਦੱਸੋ।
ਚਵਾਈ ਵੀ ਬੜੀ ਚੰਗੀ ਹੋਈ।
ਔਰ ਚੁਆਈ ਬਾਈ ਦੱਸਦਾ ਫੁੱਲ ਚੰਗੀ ਹੈ। ਥਣ ਹਵਾਨਾ ਇਧਰੋਂ ਵੀ ਤੁਸੀਂ ਇਹਦਾ ਦੇਖ ਸਕਦੇ ਹੋ। ਪਤਲੀ ਪੂਛ ਮੁੱਢ ਦੇ ਵਿੱਚੋਂ ਥੱਲੇ ਤੱਕ ਆਉਂਦੀ ਹੈ। ਸੋ ਇਹ 5 ਨੰਬਰ ਤੇ ਤੁਸੀਂ ਝੋਟੀ ਦੇਖ ਰਹੇ ਹੋ ਪਹਿਲਾਂ। 6 ਨੰਬਰ ਤੇ ਇੱਕ ਹੋਰ ਮੱਝ ਤੁਹਾਨੂੰ ਇਸੇ ਵੀਡੀਓ 'ਚ ਦਿਖਾਵਾਂਗੇ। ਤਨਵੀਰ, 6 ਨੰਬਰ ਤੇ ਜਿਹੜੀ ਮੱਝ ਦਿਖਾਉਣੀ।
ਇਹ ਤੀਜਾ ਸੂਆ ਬਾਈ ਸੂਈ ਨੂੰ। ਇਹਨੂੰ ਸੂਈ ਨੂੰ ਪੰਜਵਾਂ ਛੇਵਾਂ ਦਿਨ ਅੱਜ। ਇਹ ਥੱਲੇ ਹੋਊਗਾ ਹੁਣ ਦੁੱਧ 14 ਤੋਂ ਬਾਹਰ ਹੋਊਗਾ, 14 ਮੰਨ ਕੇ ਲੈ ਜੀ ਕੋਈ ਬਾਈ।
ਠੀਕ ਹੈ, ਠੀਕ ਹੈ,
ਹਾਂ, ਚੰਗੇ ਦੁੱਧ ਵਾਲੀ ਹੈ। ਪਿਛਲੀ ਵਾਰ ਆਪਣੇ ਪਹਿਲੇ ਸੂਏ ਹੱਥੀਂ ਗਈ ਸੀ, ਆਪਣੇ ਚੰਗਾ ਦੁੱਧ ਪਾਇਆ।
ਠੀਕ ਹੈ,
ਤੇ ਹੁਣ ਇਸ ਟਾਈਮ 14 ਮੰਨ ਕੇ ਕੋਈ ਲੈ ਜੀ ਬਾਈ, ਸੂਈ 5-6 ਦਿਨਾਂ ਦੀ ਹੈ।
ਠੀਕ ਹੈ। ਸੋ 14 ਲੀਟਰ ਦੁੱਧ ਹਾਜ਼ਰ ਹੈ।
ਕੱਦ ਕਾਠ ਇਹਦਾ ਬਹੁਤ ਵਧੀਆ।
ਬਹੁਤ ਹੈਵੀ ਹੈ, ਬਾਕੀ ਹੱਥੀਂ ਗਈ ਹੈ ਮੈਂਹ ਤਾਂ ਆਪਣੇ।
ਦੇਖੋ ਥਣ ਹੁਣ ਬੱਚਾ ਕੱਟਾ ਇਹਦੇ ਨਾਲ।
ਕੱਟਾ ਬਾਈ ਜੀ।
ਪੁੜਿਆਂ ਦੀ ਬਣਾਵਟ ਦੇਖੋ, ਮੁੱਢ ਚੋਂ ਪੂਛ ਇਹਦੀ ਦੇਖ ਸਕਦੇ ਹੋ। 14 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। 2 ਟਾਈਮ ਚੋ ਲਿਓ ਭਾਵੇਂ 3 ਟਾਈਮ ਚੋ ਲਿਓ, ਇੱਥੇ ਜਾਣ ਦੇ ਬਈ।
ਦੁੱਧ ਵਾਲੀ ਮੈਂਹ ਬਾਕੀ ਦੱਸਣ ਦੀ ਲੋੜ ਨਹੀਂ ਬਈ, ਦੁੱਧ ਚੰਗਾ ਪਾਊ ਸਾਨੂੰ ਪਤਾ 16 ਤੋਂ 17 ਕਿਲੋ ਤਾਂ ਪਾਉਣਾ ਇਹਨੂੰ, 18 ਵੀ ਪਾ ਸਕਦੀ।
ਸੋ ਦੇਖੋ ਇਹਦਾ ਸਟਰਕਚਰ ਕਮਾਲ ਹੀ ਬਈ ਮੋੜ। ਸਿੰਗ ਦੇਖ ਸਕਦੇ ਹੋ ਇਹਦਾ ਤੁਸੀਂ, ਗੋਹਾ ਕਰੂਗੀ ਤੇ ਹਵਾਨਾ ਪੂਰਾ ਇਹਨੇ ਦਿਖਾ। ਇਧਰੋਂ ਵੀ ਹਵਾਨਾ ਦੇਖੋ ਤੁਸੀਂ।
ਪਾਸੇ ਵਿੱਚ।
ਸੋ ਇਹ ਤੁਹਾਨੂੰ ਸੂਈਆਂ ਸਵਾਈਆਂ ਚੋਂ ਲਾਸਟ ਉੱਤੇ 6ਵੇਂ ਨੰਬਰ ਤੇ ਮੱਝ ਦਿਖਾ ਰਹੇ ਹਾਂ।
ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਗੱਭਣ ਦੇ ਮਾਮਲੇ 'ਚ ਇੱਕ ਬੇਨਤੀ ਹੈ ਵੀ ਥਣ ਇੱਥੋਂ ਪਾਸ ਹੋ ਜਾਣਗੇ। ਦੁੱਧ ਦਾ ਅੰਦਾਜ਼ਾ ਤੁਸੀਂ ਲਾ ਲਿਓ ਕਿੰਨਾ ਚੋ ਲਓਗੇ। ਸੂਈਆਂ ਸਵਾਈਆਂ ਦਾ ਤਾਂ ਕੋਈ ਡਰ ਹੀ ਨਹੀਂ ਹੁੰਦਾ, ਤੁਸੀਂ ਚੋ ਸਕਦੇ ਹੁੰਦੇ ਹੋ, ਦੋ ਟਾਈਮ ਚੋਵੋ, ਪੈਸੇ ਤੁਸੀਂ ਲਾਉਣੇ ਆ, ਤੁਹਾਡਾ ਹੱਕ ਹੁੰਦਾ। ਜਿਹੜੀ ਗੱਭਣ ਝੋਟੀ ਹੈ ਧਰਮਵੀਰ ਬਾਈ?
ਇਹ ਦੂਜਾ ਸੂਆ ਛੇ ਦੰਦ ਆ ਬਾਈ ਝੋਟੀ।
ਕਿੰਨੇ ਦਿਨ ਲਊਗੀ ਸੂਣ ਚ?
ਇਹ ਲੋ 5 ਤੋਂ 6 ਦਿਨ ਪਏ ਆ, ਬਾਕੀ ਇਹ ਕੱਲ ਆਈ, ਥੋੜਾ ਲੇਵਾ ਚੱਕ ਗਈ ਆ ਕੇ ਬਾਈ।
ਅੱਛਾ।
ਥੋੜਾ ਗੱਭਣ ਪਸ਼ੂ ਘਰ ਦਾ ਮੰਨ ਜਾਂਦਾ, ਸੂਆ ਸੂਆ ਪਸ਼ੂ ਦਾ ਬੱਚੇ ਨਾਲ ਜੀ ਲਾ ਲੈਂਦਾ।
ਠੀਕ ਹੈ।
ਤੇ ਥੋੜਾ ਗੱਭਣ ਪਸ਼ੂ ਨੂੰ ਲੇਵਾ ਚੱਕੀ ਬੈਠੀ ਅੱਗੇ ਨੂੰ।
ਓਕੇ।
ਤੇ ਜੈਡ ਬਲੈਕ ਹੈ, ਦੁੱਧ ਕਰਮ ਵਾਲੇ ਪਹਿਲੇ ਸੂਏ ਬਹੁਤ ਚੰਗਾ ਦਿੱਤਾ ਹੈ। ਹੁਣ ਦੂਜਾ ਸੂਆ ਵੇਖੋ ਕਰਮ ਵਾਲੀ ਕਿੰਨਾ ਪਾਵੇ ਐਤਕੀ।
ਸਹੀ ਹੈ। ਸੋ ਦੋਸਤੋ, ਦੂਜਾ ਸੂਆ, ਸੋਹਣੀ ਝੋਟੀ, ਸਿੰਗਾਂ ਵੱਲੋਂ ਵੀ, ਮੂੰਹ ਮੱਥੇ ਵੱਲੋਂ ਵੀ ਜੈਡ ਬਲੈਕ ਹੀ ਹੈ, ਮਤਲਬ ਪੂਛ ਵੀ ਸਾਰੀ ਕਾਲੀ, ਮੱਥਾ ਵੀ ਸਾਰਾ ਬਲੈਕ ਹੈ। ਖੁੱਲੀ ਡੁੱਲੀ ਇਹ ਵੀ ਹੈ। ਦੁੱਧ ਜਿਵੇਂ ਸੂਏ ਸਵਾਏ ਪਸ਼ੂ ਹੈ, ਜੇ ਆਪਾਂ ਇਕੱਲੇ ਢਾਂਚੇ ਦੇਖਦੇ ਹਾਂ ਤੇ ਇੱਕ ਤੋਂ ਇੱਕ ਚੜ੍ਹਦੀ ਮੱਝ ਅੱਜ ਜਿਹੜੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਕੋਈ ਵੀ ਮੱਝ ਉੱਤੋਂ ਇਹ ਨਹੀਂ ਵੀ ਪੁੜਿਆਂ ਦੀ ਜਾਂ ਉੱਤੋਂ ਹੱਡਾਂ ਦੀ ਭੀੜੀ ਜੀ ਹੋਊਗੀ ਜਾਂ ਕਿਸੇ ਦਾ ਕੱਦ ਘੱਟ ਹੋਊਗਾ। ਸਾਰੀਆਂ ਹੀ ਵੱਡੀਆਂ ਸੋਹਣੀਆਂ ਮੱਝਾਂ ਅੱਜ ਇਸ ਵੀਡੀਓ 'ਚ ਤੁਹਾਨੂੰ ਦਿਖਾਈਆਂ। ਲੈ ਚੱਲ ਬਈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਬਾਜੇਖਾਨੇ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ। ਹਾਈਵੇ ਦੇ ਉੱਤੇ ਬਾਈ ਹੋਰਾਂ ਦਾ ਘਰ ਤੇ ਇੱਥੇ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ ਹਰ ਟਾਈਮ, ਗੱਭਣਾਂ ਵੀ ਹੁੰਦੀਆਂ, ਤਾਜ਼ੀਆਂ ਸੂਈਆਂ ਵੀ ਇੱਥੇ ਮੱਝਾਂ ਮਿਲਦੀਆਂ। ਜਿਹਨੇ ਦੁੱਧ ਤਿਆਰ ਲੈਣਾ ਉਹ ਹਾਜ਼ਰ ਦੁੱਧ ਵੀ ਲੈ ਸਕਦਾ। ਜੇ ਕੋਈ ਵੀਰ ਗੱਭਣ ਪਸ਼ੂ ਖਰੀਦਣਾ ਚਾਹੁੰਦਾ ਤਾਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਇੱਥੇ ਪਹੁੰਚ ਸਕਦੇ ਹੋ। ਸੋ ਅੱਜ ਦੀ ਜਿਹੜੀ ਵੀਡੀਓ ਸੀ ਇਹਦੇ ਇਹ ਟੋਟਲ ਨਗ 7 ਤੁਹਾਨੂੰ ਦਿਖਾਤੇ ਆ। ਸੱਤਾਂ ਦੇ ਵਿੱਚੋਂ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਬਾਜੇਖਾਨੇ ਪਹੁੰਚਿਓ। ਸੂਈ ਸਵਾਈ ਮੱਝ ਇਹਨਾਂ ਦੀ ਸੇਵਾ ਤੇ ਜਿੰਨਾ ਦੁੱਧ ਦੇ ਰਹੀ ਉਹ ਤੁਸੀਂ ਚੋ ਲਿਓ, ਤੁਹਾਡੀ ਸੇਵਾ ਤੇ ਵਧਣਾ ਘਟਣਾ ਉਹ ਤੁਹਾਡੀ ਸੰਭਾਲ ਤੇ ਡਿਪੈਂਡ ਕਰੂਗਾ। ਧੰਨਵਾਦ।